ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਭਗਤ ਰਵਿਦਾਸ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ, ਬੜਾ ਹੀ ਪਾਵਨ ਸ਼ਬਦ ਹੈ। ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ ਤਿੰਨਾਂ ਵੱਲੋਂ ਗਾਇਨ ਕੀਤਾ ਇਹ ਸ਼ਬਦ, ਔਰ ਸ਼ਬਦ ਦੀ ਖਾਸ ਵਿਸ਼ੇਸ਼ ਸੁੰਦਰਤਾ ਕਿ ਇਸ ਵਿੱਚ ਆਪਾਂ ਮੂਲ ਮੰਤਰ ਦਾ ਜਾਪ, ਵਾਹਿਗੁਰੂ ਦਾ ਸਿਮਰਨ ਵੀ ਕਰਾਂਗੇ। ਔਰ ਮੇਰੀ ਖਾਸ ਤੌਰ ਤੇ ਰਿਕਵੈਸਟ ਹੈ ਕਿ ਇਸ ਵੀਡੀਓ ਨੂੰ ਪੂਰੀ ਦੇਖਣਾ, ਨਹੀਂ ਤੇ ਆਪ ਜੀ ਨੂੰ ਸਮਝ ਨਹੀਂ ਪਏਗੀ। ਬੜਾ ਹੀ ਪਿਆਰਾ ਸ਼ਬਦ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਔਰ ਬਹੁਤੀ ਦੇਰੀ ਨਾ ਕਰਦੇ ਹੋਏ ਪਹਿਲਾਂ ਆਪਾਂ ਗਾਇਨ ਕਰਦੇ ਹਾਂ। ਗਾਇਨ ਕਰਨਾ ਹੈ ਆਪਾਂ F scale ਤੋਂ ਸ਼ਬਦ, ਕਿਉਂਕਿ ਇੱਥੋਂ ਹੀ ਸ਼ਬਦ ਦੀ ਸੁੰਦਰਤਾ ਬੜੀ ਬਣਦੀ ਹੈ। ਵੀਰਾਂ ਲਈ ਮੈਂ ਸੁਜੈਸਟ ਕਰਾਂਗਾ ਇਹੀ ਕਾਲਾ ਯੂਜ਼ ਕਰਨ, ਪਹਿਲਾਂ ਲਈ ਆਪਾਂ ਉਹੀ ਕਾਲਾ ਯੂਜ਼ ਕਰਾਂਗੇ ਜੀ, ਮੰਦਰ ਸਪਤਕ ਦਾ ਪੰਜਵਾਂ ਕਾਲਾ। ਸੋ ਆਓ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਾਂਗੇ ਜੀ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ। ਤਨਕ ਕਟਕ ਜਗ ਤਰੰਗ ਜੈਸਾ। ਤਨਕ ਕਟਕ ਜਗ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੈ ਅਨੰਤਾ। ਜੋ ਪੈ ਹਮ ਨਾ ਪਾਪ ਕਰੰਤਾ ਅਹੈ ਅਨੰਤਾ। ਪਤਿਤ ਪਵਨ ਨਾ ਕੈਸੇ ਹੁੰਤਾ, ਪਤਿਤ ਪਵਨ ਨਾ ਕੈਸੇ ਹੁੰਤਾ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੁਮ ਜੋ ਲਾਇਕ ਆਛੋ ਅੰਤਰ ਜਾਮੀ, ਅੰਤਰ ਜਾਮੀ। ਤੁਮ ਜੋ ਲਾਇਕ ਆਛੋ ਅੰਤਰ ਜਾਮੀ, ਅੰਤਰ ਜਾਮੀ। ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ, ਜਨ ਤੇ ਸੁਆਮੀ। ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ, ਜਨ ਤੇ ਸੁਆਮੀ, ਜਨ ਤੇ ਸੁਆਮੀ, ਜਨ ਤੇ ਸੁਆਮੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਸਰੀਰ ਅਰਾਧੈ ਮੋਕੋ ਵਿਚਾਰ ਦੇਵੋ, ਵਿਚਾਰ ਦੇਵੋ। ਸਰੀਰ ਅਰਾਧੈ ਮੋਕੋ ਵਿਚਾਰ ਦੇਵੋ, ਵਿਚਾਰ ਦੇਵੋ।
ਰਵਿਦਾਸ ਸਮਦਲ ਸਮਝਾਵੇ ਕੋ, ਸਮਝਾਵੇ ਕੋ, ਸਮਝਾਵੇ ਕੋ, ਸਮਝਾਵੇ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ, ਕਨਕ ਕਟਕ ਜਗ ਤੰਗ ਜੈਸਾ। ਕਨਕ ਕਟਕ ਜਗ ਤੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ। ਏਕ ਓੰਕਾਰ, ਏਕ ਓੰਕਾਰ, ਏਕ ਓੰਕਾਰ, ਏਕ ਓੰਕਾਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ, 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 ਏਕ ਓੰਕਾਰ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ। ਵਾਹਿਗੁਰੂ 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 ਵਾਹਿਗੁਰੂ। ਤੋਹੀ ਮੋਹੀ ਮੋਹੀ ਤੋਹੀ ਅੰਤਜ ਕੈਸਾ, ਅੰਤਜ ਕੈਸਾ, ਅੰਤਜ ਕੈਸਾ।
ਸੋ ਆਓ ਹੁਣ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਤੋਖੀ ਮੋਖੀ ਤੋਖੀ ਮੋਖੀ ਮੋਖੀ ਤੋਖੀ ਪੀਸ। ਅੰਤਜ ਕੈਸਾ। ਦੁਬਾਰਾ ਦੇਖ ਲਓ। ਤੋਖੀ ਮੋਖੀ ਮੋਖੀ ਤੋਖੀ ਪੀਸ। ਅੰਤਜ ਕੈਸਾ ਕਨਕ ਕਟਕ ਜਲ ਤਰੰਗ ਜਲ ਤਰੰਗ ਜੈਸਾ, ਜਲ ਤਰੰਗ ਜੈਸਾ। ਹੌਲੀ ਦੇਖ ਲਓ। ਕਨਕ ਕਟਕ ਜਲ ਤਰੰਗ ਜਲ ਤਰੰਗ ਜੈਸਾ, ਜਲ ਤਰੰਗ ਜੈਸਾ। ਤੋਖੀ ਮੋਖੀ ਮੋਖੀ ਤੋਖੀ ਅੰਤਜ ਕੈਸਾ। ਪਹਿਲਾ ਵਾਲਾ ਪੀਸ ਵੀ ਵੇਖ ਲਓ ਜਿਹੜਾ ਸਟਾਰਟਿੰਗ ਜਾਣਾ ਹੈ, ਸਟਾਰਟਿੰਗ 'ਚ ਵਜਾ ਸਕਦੇ ਹੋ। ਹੁਣ ਆਪ ਜੀ ਅੰਤਰੇ ਤੇ ਜੋ ਪੈ ਹਮ ਨਾ ਆਪ ਕਰੰਤਾ ਅਗੈ ਅਨੰਤਾ। ਦੁਬਾਰਾ ਦੇਖ ਲਓ। ਜੋ ਪੈ ਹਮ ਨਾ ਆਪ ਕਰੰਤਾ ਆਖੈ ਅਨੰ ਆਖੈ ਅਨੰ ਆਖੈ ਅਨੰਤਾ। ਦੁਬਾਰਾ ਦੇਖ ਲਓ। ਜੋ ਪੈ ਹਮ ਨਾ ਆਪ ਕਰੰਤਾ ਆਖੈ ਅਨੰਤਾ ਆਖੈ ਅਨੰਤਾ।
ਹੁੰਤਾ, ਇੱਥੇ ਰੁਕਣਾ। ਪਤਿਤ ਪਵਨ ਨਾਮ, ਪਤਿਤ ਪਵਨ ਨਾਮ, ਨਾਮ। ਕੈਸੇ ਹੁੰਤਾ, ਕੈਸੇ, ਕੈਸੇ ਹੁੰਤਾ, ਕੈਸੇ ਹੁੰਤਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੁਣ ਮੂਲ ਮੰਤਰ ਸਿੱਖ ਲਓ। ਇੱਕ ਓੰਕਾਰ, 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 ਇੱਕ ਓੰਕਾਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪਰ, ਗੁਰ ਪ੍ਰਸਾਦ। ਵਾਹਿਗੁਰੂ, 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 ਵਾਹਿਗੁਰੂ। ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਪੀਸ ਦੇਖੋ ਜੀ ਪਹਿਲਾਂ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਥੋੜੀ ਜਿਹੀ ਫਾਸਟ ਸਪੀਡ ਕਿਉਂਕਿ ਵੀਡੀਓ ਬਹੁਤ ਲੰਮੀ ਬਣ ਜਾਏਗੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਕਨਕ ਕਟਕ ਜਲ ਤਰੰਗ ਜਲ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਆਓ ਜੀ, ਹੁਣ ਅੰਤਰੇ ਤੇ ਚੱਲਦੇ ਹਾਂ। ਜੋ ਪੈ ਹਮ ਨਾ ਆਪ ਕਰੰਤਾ ਆਖੈ ਅਨੰਤਾ। ਦੁਬਾਰਾ ਦੇਖ ਲਓ। ਜੋ ਪੈ ਹਮ ਨਾ ਆਪ ਕਰੰਤਾ ਆਖੈ ਅਨੰਤਾ, ਆਖੈ ਅਨੰਤਾ। ਪਤਿਤ ਪਵਨ ਨਾ, ਪਤਿਤ ਪਵਨ ਨਾ ਕਹਿ ਕੈਸੇ ਹੁੰਦਾ, ਪਤਿਤ ਪਵਨ ਨਾ ਕੈਸੇ ਹੁੰਦਾ, ਕੈਸੇ ਹੁੰਦਾ ਤੋਹੀ ਮੋਹੀ। ਫਿਰ ਉੱਦਾਂ ਹੀ ਹੁਣ ਜਾਪ ਕਰ ਲਈਏ ਆਪਾਂ। ਇੱਕ ਓੰਕਾਰ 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 ਇੱਕ ਓੰਕਾਰ। ਸਤ ਸਤਨਾਮ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ, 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 ਏਕ ਓੰਕਾਰ। ਸੋ ਇਤਨੀਆਂ ਬੇਨਤੀਆਂ ਹੀ ਪ੍ਰਵਾਨ ਕਰਨੀਆਂ ਜੀ। ਇਸ ਵਿੱਚ ਵਾਹਿਗੁਰੂ ਸਿਮਰਨ ਭੈਣਾਂ ਆਪਣੇ ਆਪ ਵੀ ਕਰ ਸਕਦੀਆਂ ਹਨ, ਕਿਉਂਕਿ ਉਹਨਾਂ ਸੁਰਾਂ ਨੂੰ ਹੀ ਨੀਵੇਂ ਸੁਰਾਂ ਤੇ ਲੈ ਜਾਣਾ, ਕਿਉਂਕਿ ਜ਼ਿਆਦਾ ਵੀਡੀਓ ਲੰਮੀ ਨਾ ਬਣੇ, ਇਸ ਕਰਕੇ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।